ਅੱਜ ਦੇ ਸਮੇਂ ਦੇ ਵਿੱਚ ਸ਼ੂਗਰ ਇੱਕ ਅਜਿਹੀ ਬਿਮਾਰੀ ਹੈ ਜੋ ਪੂਰੀ ਦੁਨੀਆ ਦੇ ਵਿੱਚ ਬਜ਼ੁਰਗਾਂ ਦੇ ਨਾਲ-ਨਾਲ ਨੌਜਵਾਨਾਂ ਨੂੰ ਤੇਜ਼ੀ ਦੇ ਨਾਲ ਪ੍ਰਭਾਵਿਤ ਕਰ ਰਹੀ ਹੈ। ਜਦੋਂ ਸਰੀਰ ਕਾਫੀ ਇਨਸੂਲਿਨ ਪੈਦਾ ਨਹੀਂ ਕਰਦਾ ਤਾਂ ਖੂਨ ਦੇ ਵਿੱਚ ਗਲੂਕੋਜ਼ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਜਿਸ ਕਾਰਨ ਸ਼ੂਗਰ ਯਾਨੀ ਸ਼ੂਗਰ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਸ਼ੂਗਰ ਇੱਕ ਅਜਿਹੀ ਬਿਮਾਰੀ ਹੈ ਜੋ ਹੌਲੀ-ਹੌਲੀ ਸਰੀਰ ਨੂੰ ਕਮਜ਼ੋਰ ਕਰਦੀ ਹੈ ਤੇ ਫਿਰ ਇਹ ਕਈ ਬਿਮਾਰੀਆਂ ਦਾ ਖਤਰਾ ਵਧਾ ਦਿੰਦੀ ਹੈ। ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਸ਼ੂਗਰ ਦੀ ਪੱਕੀ ਗੋਲੀ ਲੱਗੀ ਹੋਈ ਹੈ, ਪਰ ਪੱਕੀ ਗੋਲੀ ਲੱਗਣ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਹੈ, ਸੁਣਦੇ ਹਾਂ ਗੋਰਿਆਂ ਦੇ ਇਸ vaid ਤੋਂ, ਜਿਨ੍ਹਾਂ ਨੇ ਸ਼ੂਗਰ ਦੀ ਬਿਮਾਰੀ ਨੂੰ ਬੜੀ ਚੰਗੀ ਦੇ ਨਾਲ ਬਰੀਫ ਕੀਤਾ ਤੇ ਨਾਲ ਹੀ ਦੱਸਿਆ ਕਿ ਜਿਹੜੀ ਸ਼ੂਗਰ ਦੀ ਅਸੀਂ ਗੋਲੀ ਲੈਂਦੇ ਹਾਂ ਜਾਂ ਸ਼ੂਗਰ ਦੀ ਬਿਨਾਂ ਗੋਲੀ ਤੋਂ ਕਿਵੇਂ ਇਸ ਦਾ ਇਲਾਜ ਹੋ ਸਕਦਾ ਹੈ।
ਦੇਖੋ ਜੀ, ਇਹ ਸ਼ੂਗਰ ਫਤਿਹ ਫਾਰਮੂਲਾ ਬਣਾਉਣ ਦਾ ਸਾਡਾ ਇੱਕੋ ਹੀ ਪਰਪਸ ਹੈ ਵੀ ਜਿਹੜੇ ਜਿਹੜੇ ਮੇਰੇ ਵੀਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਹਜੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਪ੍ਰੀ ਡਾਇਬਟੀਜ਼ ਹੈ। ਪ੍ਰੀ ਡਾਇਬਟੀਜ਼ ਮੀਨਸ ਵੀ ਉਹ ਹਜੇ ਕੰਢੇ 'ਤੇ ਖੜ੍ਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡਾਕਟਰ ਨੇ ਕੋਈ ਦਵਾਈ ਨਹੀਂ ਲਾਈ, ਅੰਗਰੇਜ਼ੀ ਗੋਲੀ ਨਹੀਂ ਲਾਈ।
ਠੀਕ ਹੈ।
ਡਾਇਬਟੀਜ਼ ਕੰਟਰੋਲ ਕਰਨ ਲਈ, ਸ਼ੂਗਰ ਨੂੰ ਕੰਟਰੋਲ ਕਰਨ ਲਈ ਹਜੇ ਉਹ ਸਮਝ ਲਓ ਵੀ ਦਹਿਲੀਜ਼ 'ਤੇ ਖੜ੍ਹੇ ਨੇ, ਜਿਨ੍ਹਾਂ ਨੂੰ ਕਹਿੰਦੇ ਵੀ ਤੁਸੀਂ ਕੰਟਰੋਲ ਕਰੋ, ਨਹੀਂ ਤਾਂ ਤੁਹਾਨੂੰ ਸ਼ੂਗਰ ਦੀ ਗੋਲੀ ਲੱਗ ਸਕਦੀ ਹੈ।
ਠੀਕ ਹੈ। ਠੀਕ ਹੈ।
ਉਹਨਾਂ ਦੀ ਸ਼ੂਗਰ ਇਸ ਫਾਰਮੂਲੇ ਨਾਲ ਫਤਿਹ ਹੋ ਸਕਦੀ ਹੈ।
ਠੀਕ ਹੈ।
ਫਤਿਹ ਮੀਨਸ ਵੀ ਉਹ ਸ਼ੂਗਰ ਦੀ ਬਿਮਾਰੀ ਦੇ ਉੱਤੇ ਵਿਜੇ ਪ੍ਰਾਪਤ ਕਰ ਸਕਦੇ ਨੇ, ਮੀਨਸ ਵੀ ਸ਼ੂਗਰ ਦੀ ਦਵਾਈ ਨਹੀਂ ਲੱਗੂਗੀ ਉਹਨਾਂ ਨੂੰ, ਉਹਨਾਂ ਭਰਾਵਾਂ ਨੂੰ।
ਠੀਕ ਹੈ।
ਤੇ ਮੈਂ ਕਹਿੰਦਾ ਸਾਡਾ ਫਾਰਮੂਲਾ ਨੋਟ ਕਰਕੇ ਤੁਸੀਂ ਇੱਕ ਭਰਾ ਵੀ ਸਾਡਾ ਸ਼ੂਗਰ ਦੀ ਗੋਲੀ ਲੱਗਣ ਤੋਂ ਬਚ ਜੇ ਤੇ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਪਰਪਸ ਹੈ ਉਹ ਸਾਨੂੰ ਅਚੀਵ ਹੋ ਜਾਏਗਾ, ਉਹ ਸਾਰਥਕ ਹੈ ਸਾਡੇ ਲਈ।
ਪਰ ਡਾਕਟਰ ਸਾਹਿਬ, ਤੁਸੀਂ ਤਾਂ ਗੋਲੀ ਦੀ ਗੱਲ ਕਰ ਰਹੇ ਹੋ ਵੀ ਗੋਲੀ ਨਹੀਂ ਲੱਗੇਗੀ, ਪਰ ਇਹਨੇ ਤਾਂ ਗੋਲੇ ਲਾਏ ਹੋਏ ਨੇ ਜੀ।
ਦੇਖੋ ਜੀ, ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸਦਾ, ਜਿਹੜੀ ਵੀ ਗੱਲ ਆਪਾਂ ਨੂੰ ਸਟਾਰਟਿੰਗ ਦੇ ਵਿੱਚ ਦੇਖਣ ਨੂੰ ਸੌਖੀ ਲੱਗਦੀ ਹੈ, ਹਰ ਬੰਦਾ ਚਾਹੁੰਦਾ ਵੀ ਮੈਂ ਉਹ ਕੰਮ ਕਰ ਲਾਂ।
ਹਾਂਜੀ, ਠੀਕ ਹੈ।
ਠੀਕ ਹੈ, ਉਹ ਇੱਕੋ ਗੱਲ ਕਹਿੰਦੇ ਯਾਰ ਇੱਕ ਗੋਲੀ ਹੈ ਨਾ ਛੋਟੀ ਜਿਹੀ, ਖਾ ਲਿਆ ਕਰਾਂਗੇ, ਕਿੱਡਾ ਕੁ ਔਖਾ ਕੰਮ ਹੈ।
ਹੂੰ ਹੂੰ
ਪਰ ਇਹ ਨਹੀਂ ਸੋਚਦੇ ਵੀ ਉਹ ਗੋਲੀ ਖਾਣ ਦੇ ਸਾਈਡ ਇਫੈਕਟ ਕਿੰਨੇ ਨੇ, ਨੁਕਸਾਨ ਕਿੰਨਾ।
ਠੀਕ ਹੈ। ਠੀਕ ਹੈ।
ਤੁਸੀਂ ਆਪਣੇ ਪਾਰਟਨਰ ਮੂਹਰੇ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ, ਰੋਜ਼ ਰਾਤ ਨੂੰ ਲੁਕਣ ਨੂੰ ਥਾਂ ਲੱਭਦੇ ਹੋ।
ਓਕੇ।
ਪਲੱਸ ਦੂਜਾ ਕੀ ਸਾਈਡ ਇਫੈਕਟ ਹੈ ਤੁਹਾਡੇ ਲੀਵਰ ਨੂੰ, ਤੁਹਾਡੀਆਂ ਕਿਡਨੀਆਂ ਨੂੰ, ਤੁਹਾਡੀ ਉਮਰ ਨੂੰ ਪਰਮਾਨੈਂਟਲੀ ਕਟੌਤੀ ਲੱਗਣੀ ਸ਼ੁਰੂ ਹੋ ਜਾਂਦੀ ਰੋਜ਼ ਦੀ ਰੋਜ਼।
ਠੀਕ ਹੈ। ਠੀਕ ਹੈ।
ਇੱਕ ਦਿਨ, ਦੋ ਦਿਨ, ਜਦੋਂ ਤੁਸੀਂ ਗੋਲੀ ਖਾਣੀ ਹੈ ਉਦੋਂ ਤੁਸੀਂ ਦਿਨਾਂ ਦੇ ਹਿਸਾਬ ਨਾਲ ਫਰਕ ਪੈਂਦਾ ਤੁਹਾਡੀ ਉਮਰ ਨੂੰ।
ਠੀਕ ਹੈ।
ਹੁਣ ਅੱਜ ਦੀ ਡੇਟ 'ਚ ਮੈਂ ਇੱਕ ਨਿਊਜ਼ ਆਰਟੀਕਲ ਪੜ੍ਹਦਾ ਪਿਆ ਸੀ, ਜਾਪਾਨ ਦੇ ਵਿੱਚ ਐਵਰੇਜ ਲਾਈਫ ਸਪੈਨ ਕਿੰਨਾ ਹੈਗਾ ਤੁਹਾਨੂੰ ਪਤਾ?
84 85 ਸਾਲ ਜੀ।
90 ਤੋਂ 100 ਸਾਲ।
ਕਿਆ ਬਾਤ ਹੈ।
ਤੁਸੀਂ ਸੁਣ ਸਕਦੇ ਹੋ? ਆਪਣੇ ਹਿੰਦੁਸਤਾਨ ਦੇ ਵਿੱਚ ਜ਼ਿਆਦਾ ਨਹੀਂ, ਅੱਜ ਤੋਂ 50 ਸਾਲ ਪਹਿਲਾਂ ਐਵਰੇਜ ਲਾਈਫ ਸਪੈਨ ਕਿੰਨਾ ਸੀਗਾ ਪਤਾ ਤੁਹਾਨੂੰ?
ਨਹੀਂ।
85 ਸਾਲ।
ਕਿਆ ਬਾਤ।
ਅੱਜ ਕਿੰਨਾ?
60 ਤੋਂ 65 ਸਾਲ।
60 ਤੋਂ 65 ਸਾਲ। ਤੁਸੀਂ 20-20 ਸਾਲ ਦੇ ਬੱਚਿਆਂ ਨੂੰ, 20-20 ਸਾਲ ਦਾ ਬੱਚਾ ਕਹਿੰਦਾ ਹੁੰਦਾ, ਅਨਮੈਰਿਡ ਬੱਚਿਆਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ।
ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਿਮਾਰੀ ਫੈਲਦੀ ਪਈ ਹੈ, ਉਹ ਹੈਗੀ ਹੈ ਸ਼ੂਗਰ।
ਹੁਣ ਤੁਹਾਨੂੰ ਅਸੀਂ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਕਿ ਆਖਰ ਸ਼ੂਗਰ ਹੋਣ ਦੇ ਕੀ ਕਾਰਨ ਨੇ, ਕਿਵੇਂ ਸ਼ੂਗਰ ਜਿਹੜਾ ਕਿ ਪੈਦਾ ਹੁੰਦਾ ਹੈ।